ਅੱਜ ਬੜਾ ਭਾਗਾਂ ਵਾਲਾ ਦਿਨ ਹੈ। ਸ਼ੰਕਰਾਚਾਰਿਆ ਜੀ ਸਾਡੇ ਸ਼ਾਸਤਰਾਂ ਦੇ ਮੁਤਾਬਕ ਸਾਡੇ ਚਾਰ ਥੰਮ ਨੇ, ਚਾਰ ਸ਼ੰਕਰਾਚਾਰਿਆ ਨੇ ਜਿਹੜੇ ਪੂਰੇ ਵਰਲਡ ਦੇ ਵਿੱਚ, ਉਹਨਾਂ ਚੋਂ ਇੱਕ ਇਹ ਨੇ ਜਿਨ੍ਹਾਂ ਨੇ ਅੱਜ ਇੱਥੇ ਚਰਨ ਪਾਏ ਨੇ। ਅਸੀਂ ਆਪਣੇ ਜਿਹੜੇ ਭਰਾ ਸਾਥੋਂ ਦੂਰ ਚਲੇ ਗਏ ਨੇ, ਉਹਨਾਂ ਦੇ ਮਨ 'ਚ ਕਿਸੇ ਕਿਸਮ ਦੀ ਵੀ ਕੋਈ ਗੱਲ ਹੈ, ਉਹ ਦੂਰ ਕਰਨ ਲਈ ਅਸੀਂ ਪ੍ਰਯਤਨਸ਼ੀਲ ਹਾਂ ਲਗਾਤਾਰ। ਉਹਨਾਂ ਨੂੰ ਮਹਾਰਾਜ ਜੀ ਦੀ ਹਾਜ਼ਰੀ ਵਿੱਚ ਅੱਜ ਵੀ ਬੇਨਤੀ ਕੀਤੀ ਗਈ, ਲੇਕਿਨ ਉਹਨਾਂ ਨੇ ਫੋਨ ਨਹੀਂ ਚੱਕਿਆ। ਮਹਾਰਾਜ ਜੀ ਕਹਿ ਕੇ ਗਏ ਨੇ ਵੀ ਜੇ ਨਹੀਂ ਆਉਂਦੇ ਤਾਂ ਮੈਂ ਉਹਨਾਂ ਦੇ ਘਰ ਜਾਣ ਲਈ ਵੀ ਤਿਆਰ ਹਾਂ। ਲੇਕਿਨ ਜਿਹੜਾ 25 ਸਾਲ ਤੋਂ malerkotla ਦੇ ਲੰਗਰ ਦੀ ਪੂਰੇ ਹਿੰਦੁਸਤਾਨ ਦੀ ਬਜਾਏ ਵਰਲਡ 'ਚ ਚਰਚਾ ਹੈ, ਉਹ ਕਾਇਮ ਰਹਿਣੀ ਚਾਹੀਦੀ ਹੈ। ਉਸ ਮਰਿਆਦਾ ਨੂੰ ਦੇਖਦੇ ਹੋਏ ਸਾਡੀ ਸਭਾ ਦੀ ਕੋਈ ਈਗੋ ਨਹੀਂ। ਅਸੀਂ ਉਹਨਾਂ ਨੂੰ ਕੋਈ ਦਵੇਸ਼ ਭਾਵ ਨਾਲ ਗੱਲ ਨਹੀਂ ਕਰਦੇ। ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਉਹ ਲੰਗਰ ਲਾਉਣ ਜਾਂ ਸਾਨੂੰ ਲਾਉਣ ਦੇਣ। ਤੇ ਲੰਗਰ ਆਰਗੇਨਾਈਜੇਸ਼ਨ ਦੇ ਪ੍ਰਧਾਨ ਤੇ ਰਾਜਨ ਕਪੂਰ ਜੀ, ਉਹ 10 ਪ੍ਰਧਾਨ ਲੈ ਕੇ 4 ਦਿਨ ਪਹਿਲਾਂ ਆਏ, ਉਹਨਾਂ ਤੋਂ ਕਮਿਟਮੈਂਟ ਲੈ ਕੇ ਆਏ ਵੀ ਸਾਡਾ ਫੈਸਲਾ ਤੁਹਾਨੂੰ ਮਨਜ਼ੂਰ ਹੈ? ਉਹ ਕਹਿੰਦੇ ਹਾਂ। ਮੈਨੂੰ ਪੁੱਛਿਆ ਗਿਆ ਹੁਣ ਵੀ ਸਾਡਾ ਫੈਸਲਾ ਮਨਜ਼ੂਰ ਹੈ? ਮੈਂ ਕਿਹਾ ਹਾਂ। ਉਹ ਇੱਥੇ ਆ ਕੇ 2 ਘੰਟੇ ਬਤੀਤ ਕਰਕੇ ਚਲੇ ਗਏ। ਉਹਨਾਂ ਸਾਡੇ ਭਰਾਵਾਂ ਨੇ ਉਹ ਜਿੰਦਾ ਨਹੀਂ ਖੋਲ੍ਹਿਆ ਦਫ਼ਤਰ ਦਾ। ਲੰਗਰ ਆਰਗੇਨਾਈਜੇਸ਼ਨ ਨੂੰ ਕੰਟਰੋਲ ਕੀਤਾ ਗਿਆ, ਉੱਥੇ ਲੰਗਰ ਦਾ ਬੜਾ ਔਖਾ ਪ੍ਰਬੰਧ ਕੀਤਾ ਗਿਆ, ਕਰੋੜਾਂ ਰੁਪਈਆ ਉੱਥੇ ਲਾਇਆ ਗਿਆ, ਕਰੋੜਾਂ ਭਗਤਾਂ ਦੀ ਸ਼ਰਧਾ ਲਾਈ ਗਈ ਹੈ, ਪੂਰੇ ਹਿੰਦੁਸਤਾਨ ਚ ਲਾਈ ਗਈ ਹੈ। ਜੋ ਸਾਡਾ ਮਤਲਬ ਮਤ ਹੈ ਉਹ ਇਹ ਹੈ ਵੀ ਸਾਡੀਆਂ ਭੈਣਾਂ ਹਰ ਵੇਲੇ ਪ੍ਰਮਾਤਮਾ ਦਾ ਭਜਨ ਕਰਦੀਆਂ ਨੇ, ਆਦਮੀ ਹਰ ਵੇਲੇ ਆਪਣੇ ਕਾਰੋਬਾਰ 'ਚ ਵਿਅਸਤ ਰਹਿੰਦਾ ਹੈ। ਵੀ ਇਹ ਸਾਡੀਆਂ ਭੈਣਾਂ ਸਾਡੀ ਮੈਂਬਰ ਹੋਣਗੀਆਂ, ਉਹਨਾਂ ਨੂੰ ਵੀ ਉਹ ਅਸੀਂ 5 ਸਾਲ ਮਗਰੋਂ ਆਪਣੀ ਮਰਜ਼ੀ ਦਾ ਪ੍ਰਧਾਨ ਚੁਣਾਂਗੇ, ਵੀ ਇਹ ਖਰਾਬ ਪ੍ਰਧਾਨ ਆ ਗਿਆ ਤਾਂ ਨਵਾਂ ਹੋਰ ਚੁਣਾਂਗੇ।
ਲੰਗਰ ਕਮੇਟੀ ਨੂੰ ਲੈ ਕੇ ਜਿੱਥੇ ਕਾਫੀ ਸਮਾਂ ਦਾ ਵਿਵਾਦ ਦੇਖਣ ਨੂੰ ਮਿਲ ਰਿਹਾ ਸੀ, ਉੱਥੇ ਅੱਜ ਸ਼ੰਕਰਾਚਾਰਿਆ ਜੀ ਉਰੇ ਹਨੁਮਾਨ ਮੰਦਿਰ ਦੇ ਵਿੱਚ ਪਹੁੰਚੇ ਤੇ ਸਨਾਤਨ ਧਰਮ ਸਭਾ ਦੇ ਆਗੂ ਕਮਲੇਸ਼ ਜੀ ਨਾਲ ਗੱਲਬਾਤ ਕੀਤੀ ਤੇ ਸਨਾਤਨ ਧਰਮ ਸਭਾ ਦੇ ਆਗੂ ਵੀ ਨਾਲ ਸਾਰੇ ਖੜੇ ਸੀ। ਤੇ ਕਮਲੇਸ਼ ਜੀ, ਕੀ ਕਹੋਗੇ, ਅੱਜ ਸ਼ੰਕਰਾਚਾਰਿਆ ਜੀ ਆਏ ਤੇ ਕੀ ਕਿਹਾ ਉਹਨਾਂ ਨੇ?
ਅੱਜ ਬੜਾ ਭਾਗਾਂ ਵਾਲਾ ਦਿਨ ਹੈ। ਸ਼ੰਕਰਾਚਾਰਿਆ ਜੀ ਸਾਡੇ ਸ਼ਾਸਤਰਾਂ ਦੇ ਮੁਤਾਬਕ ਸਾਡੇ ਚਾਰ ਥੰਮ ਨੇ, ਚਾਰ ਸ਼ੰਕਰਾਚਾਰਿਆ ਨੇ ਜਿਹੜੇ ਪੂਰੇ ਵਰਲਡ ਦੇ ਵਿੱਚ, ਉਹਨਾਂ ਚੋਂ ਇੱਕ ਇਹ ਨੇ ਜਿਨ੍ਹਾਂ ਨੇ ਅੱਜ ਇੱਥੇ ਚਰਨ ਪਾਏ ਨੇ, ਸਾਨੂੰ ਆਸ਼ੀਰਵਾਦ ਦਿੱਤਾ ਹੈ। ਅਸੀਂ ਆਪਣੇ ਜਿਹੜੇ ਭਰਾ ਸਾਥੋਂ ਦੂਰ ਚਲੇ ਗਏ ਨੇ, ਉਹਨਾਂ ਦੇ ਮਨ 'ਚ ਕਿਸੇ ਕਿਸਮ ਦੀ ਵੀ ਕੋਈ ਗੱਲ ਹੈ, ਉਹ ਦੂਰ ਕਰਨ ਲਈ ਅਸੀਂ ਪ੍ਰਯਤਨਸ਼ੀਲ ਹਾਂ ਲਗਾਤਾਰ। ਉਹਨਾਂ ਨੂੰ ਮਹਾਰਾਜ ਜੀ ਦੀ ਹਾਜ਼ਰੀ ਵਿੱਚ ਅੱਜ ਵੀ ਬੇਨਤੀ ਕੀਤੀ ਗਈ, ਲੇਕਿਨ ਉਹਨਾਂ ਨੇ ਫੋਨ ਨਹੀਂ ਚੱਕਿਆ। ਮਹਾਰਾਜ ਜੀ ਕਹਿ ਕੇ ਗਏ ਨੇ ਵੀ ਜੇ ਨਹੀਂ ਆਉਂਦੇ ਤਾਂ ਮੈਂ ਉਹਨਾਂ ਦੇ ਘਰ ਜਾਣ ਲਈ ਵੀ ਤਿਆਰ ਹਾਂ। ਅਸੀਂ ਪ੍ਰੈਸ ਦੇ ਮਾਧਿਅਮ ਰਾਹੀਂ ਅੱਜ ਤੁਸੀਂ ਅਚਾਨਕ ਆਏ ਹੋ, ਅਸੀਂ ਉਹਨਾਂ ਭਰਾਵਾਂ ਨੂੰ ਬੇਨਤੀ ਕਰਦੇ ਹਾਂ, ਸਾਡੀ ਕੋਈ ਈਗੋ ਨਹੀਂ, ਕਿਰਪਾ ਕਰਕੇ ਉਹ ਲੰਗਰ ਸਾਡੇ ਨਾਲ ਲਾਉਣ, ਆਪ ਲਾਉਣ, ਸਾਥੋਂ ਲਵਾਉਣ, ਸਾਥੋਂ ਫਾਈਨੈਂਸ ਦੀ ਲੋੜ ਹੋਵੇ ਮਦਦ ਲੈਣ, ਸਾਨੂੰ ਨਾਲ ਲੈ ਕੇ ਚੱਲਣ ਸਾਥੋਂ। ਲੇਕਿਨ ਜਿਹੜਾ 25 ਸਾਲ ਤੋਂ malerkotla ਦੇ ਲੰਗਰ ਦੀ ਪੂਰੇ ਹਿੰਦੁਸਤਾਨ ਦੀ ਬਜਾਏ ਵਰਲਡ 'ਚ ਚਰਚਾ ਹੈ, ਉਹ ਕਾਇਮ ਰਹਿਣੀ ਚਾਹੀਦੀ ਹੈ। ਉਸ ਮਰਿਆਦਾ ਨੂੰ ਦੇਖਦੇ ਹੋਏ ਸਾਡੀ ਸਭਾ ਦੀ ਕੋਈ ਈਗੋ ਨਹੀਂ।
ਅਸੀਂ ਉਹਨਾਂ ਨੂੰ ਕੋਈ ਦਵੇਸ਼ ਭਾਵ ਨਾਲ ਗੱਲ ਨਹੀਂ ਕਰਦੇ। ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਵੀ ਉਹ ਲੰਗਰ ਲਾਉਣ ਜਾਂ ਸਾਨੂੰ ਲਾਉਣ ਦੇਣ। ਅਸੀਂ ਆਪ ਜੀ ਦੇ ਥਰੂ ਇੱਕ ਆਪ ਵੀ ਇੱਕ ਬੜੇ ਥੰਮ ਹੋ ਵੀ ਸ਼ਾਇਦ ਉਹਨਾਂ ਨੂੰ ਇਸ ਮੈਸੇਜ ਦੇ ਰਾਹੀਂ ਥੋੜਾ ਬਹੁਤ ਅਹਿਸਾਸ ਹੋ ਜਾਵੇ ਵੀ ਸਾਨੂੰ ਵੀ ਉਹਨਾਂ ਦੀ ਗੱਲ ਸੁਣ ਲੈਣੀ ਚਾਹੀਦੀ ਹੈ। ਇੱਥੇ ਲੰਗਰ ਆਰਗੇਨਾਈਜੇਸ਼ਨ ਦੇ ਪ੍ਰਧਾਨ ਤੇ ਰਾਜਨ ਕਪੂਰ ਜੀ, ਉਹ 10 ਪ੍ਰਧਾਨ ਲੈ ਕੇ 4 ਦਿਨ ਪਹਿਲਾਂ ਆਏ। ਉਹਨਾਂ ਤੋਂ ਕਮਿਟਮੈਂਟ ਲੈ ਕੇ ਆਏ ਵੀ ਸਾਡਾ ਫੈਸਲਾ ਤੁਹਾਨੂੰ ਮਨਜ਼ੂਰ ਹੈ? ਉਹ ਕਹਿੰਦੇ ਹਾਂ। ਮੈਨੂੰ ਪੁੱਛਿਆ ਗਿਆ ਹੁਣ ਵੀ ਸਾਡਾ ਫੈਸਲਾ ਮਨਜ਼ੂਰ ਹੈ? ਮੈਂ ਕਿਹਾ ਹਾਂ। ਉਹ ਇੱਥੇ ਆ ਕੇ 2 ਘੰਟੇ ਬਤੀਤ ਕਰਕੇ ਚਲੇ ਗਏ। ਉਹਨਾਂ ਸਾਡੇ ਭਰਾਵਾਂ ਨੇ ਉਹ ਜਿੰਦਾ ਨਹੀਂ ਖੋਲ੍ਹਿਆ ਦਫ਼ਤਰ ਦਾ। ਬਹੁਤ ਮਾੜੀ ਘਟਨਾ ਹੋਈ। ਉਹ ਨਾ ਮਿਲਣ ਤੋਂ ਵੀ ਇਨਕਾਰ ਕਰ ਦਿੱਤਾ ਜਦੋਂ ਆਏ ਨਹੀਂ ਉਹ।
ਮਿਲੇ ਵੀ ਨਹੀਂ?
ਉਹ ਮਤਲਬ ਐਂ ਕਹਿ ਲਓ ਵੀ ਇੱਕ ਇਨਸਾਨ ਹੋਣ ਦੇ ਨਾਤੇ ਵੀ ਉਹ ਸਾਨੂੰ ਸਰਾਪ ਦੇ ਕੇ ਗਏ ਨੇ। ਅਸੀਂ ਉਹਨਾਂ ਨੂੰ ਦੁਬਾਰਾ ਫੇਰ ਪ੍ਰੈਸ ਰਾਹੀਂ ਅਪੀਲ ਕਰਦੇ ਹਾਂ, ਬਹੁਤ ਔਖਾ ਲੰਗਰ ਆਰਗੇਨਾਈਜੇਸ਼ਨ ਨੂੰ ਕੰਟਰੋਲ ਕੀਤਾ ਗਿਆ ਹੈ। ਉੱਥੇ ਲੰਗਰ ਦਾ ਬੜਾ ਔਖਾ ਪ੍ਰਬੰਧ ਕੀਤਾ ਗਿਆ ਹੈ। ਕਰੋੜਾਂ ਰੁਪਈਆ ਉੱਥੇ ਲਾਇਆ ਗਿਆ ਹੈ। ਕਰੋੜਾਂ ਭਗਤਾਂ ਦੀ ਸ਼ਰਧਾ ਲਾਈ ਗਈ ਹੈ, ਪੂਰੇ ਹਿੰਦੁਸਤਾਨ ਚ ਲਾਈ ਗਈ ਹੈ। ਪਤਾ ਨਹੀਂ ਰੱਬ ਨੇ ਕਿਵੇਂ ਉਹਨਾਂ ਨੂੰ ਸਾਡੇ ਨਾਲ ਜੋੜਿਆ। ਉਹਨਾਂ ਨੂੰ ਜੁੜਦੇ ਰਹਿਣ ਲਈ, ਉਹਨਾਂ ਦੀ ਆਸਥਾ ਨੂੰ ਪੂਰਾ ਕਾਇਮ ਰੱਖਣ ਲਈ ਸਾਡੇ ਮੋਢਿਆਂ ਤੋਂ ਉਹਨਾਂ ਨੇ ਭਾਰ ਪਾਇਆ ਹੋਇਆ ਸੀ। ਅਸੀਂ ਆਪਦੇ ਭਰਾਵਾਂ ਦੀ ਬਦੌਲਤ ਉਹਨਾਂ ਦਾ ਭਾਰ ਨਹੀਂ ਚੱਕ ਸਕਦੇ। ਅਸੀਂ ਉਹਨਾਂ ਨੂੰ ਬੇਨਤੀ ਕਰਦੇ ਹਾਂ ਜਾਂ ਭਾਰ ਆਪ ਚੱਕਣ ਜਾਂ ਸਾਨੂੰ ਚੱਕਣ ਦੇਣ ਜਾਂ ਅੱਧਾ ਅੱਧਾ ਚੱਕ ਲੈਣ, ਜੋ ਉਹਨਾਂ ਦਾ ਮਨ ਹੈ ਉਹ ਜ਼ਰੂਰ ਕਰ ਲੈਣ, ਲੇਕਿਨ ਲੰਗਰ ਲਾ ਲੈਣ।
ਲੰਗਰ ਜੇ ਬੰਦ ਹੁੰਦਾ ਤਾਂ ਇਹਦਾ ਖਮਿਆਜ਼ਾ malerkotla?
ਜਿਹੜਾ ਇਹਦਾ ਖਮਿਆਜਾ ਹੈ, ਮੈਂ ਸਮਝਦਾ ਵੀ ਉਹਦਾ ਮੁੱਖ ਦੋਸ਼ੀ ਜਿਹੜਾ ਮੌਕੇ ਦਾ ਸੰਚਾਲਕ ਹੁੰਦਾ ਉਹ ਹੁੰਦਾ। ਮੈਂ ਉਹਨਾਂ ਦੇ ਰੋਸ ਨੂੰ ਦੂਰ ਕਰਨ ਲਈ ਕਈ ਦਿਨ ਪਹਿਲਾਂ ਸ਼ਾਇਦ ਆਪ ਜੀ ਦੇ ਧਿਆਨ 'ਚ ਆਇਆ ਹੋਊਗਾ, ਮੈਨੇ ਸਭਾ ਦੀ ਰੀ ਇਲੈਕਸ਼ਨ ਨੂੰ ਡਿਕਲੇਅਰ ਕਰਤਾ। ਪੂਰਾ ਸ਼ਹਿਰ ਉਹਦੇ ਵਿੱਚ ਆਮੰਤਰਿਤ ਹੈ। 500 ਲੇਡੀਜ਼ ਮੇਰੀਆਂ ਮੈਂਬਰ ਹੋਣਗੀਆਂ ਸਭਾ ਦੀਆਂ, 1000 ਬੰਦਾ ਹੋਊਗਾ, ਭਾਵੇਂ ਮੇਰੇ ਵਿਚਾਰਾਂ ਦਾ ਵਿਰੋਧੀ ਹੋਊਗਾ, ਭਾਵੇਂ ਮੇਰੇ ਵਿਚਾਰਾਂ ਦਾ ਪੱਖਪਾਤੀ ਹੋਊਗਾ, ਮੇਰਾ ਇਹ ਕੋਈ ਮੈਟਰ ਨਹੀਂ ਹੈ। ਖੁੱਲੀ ਮੈਂਬਰਸ਼ਿਪ ਦੇ ਨਾਲ 24 ਦੇ ਅੰਦਰ ਅੰਦਰ ਰੀ ਇਲੈਕਸ਼ਨ ਕਰਾ ਦਿੱਤੀ ਜਾਊਗੀ।
ਕਦ ਤੋਂ ਲਾਗੂ ਹੋਊਗਾ ਇਹ ਮੈਂਬਰ ਬਣਾਉਣ ਦਾ ਸਿਲਸਿਲਾ?
ਇਹ ਕਰੀਬ 15 ਮਈ ਤੋਂ ਸ਼ੁਰੂ ਹੋ ਕੇ 30/9 ਤੱਕ ਜਾਂ 30/10, ਮਤਲਬ 3-4 ਮਹੀਨਿਆਂ 'ਚ ਕੰਪਲੀਟ ਹੋ ਜਾਊ, ਕਿਉਂਕਿ ਹਰ ਪਰਿਵਾਰ 'ਚ ਘਰ ਜਾ ਕੇ ਸਾਈਨ ਕਰਾਉਣੇ ਨੇ।
ਸਨਾਤਨ ਧਰਮ ਸਭਾ ਦੇ ਵਿੱਚੋਂ ਜਿਵੇਂ ਆਪਾਂ ਪਹਿਲਾਂ ਦੇਖਿਆ ਗਿਆ ਸੀ 400-500 ਮੈਂਬਰ ਹੈ, ਹੁਣ ਤੁਹਾਡੇ ਵੱਲੋਂ ਅਨਾਉਂਸ ਕੀਤਾ ਗਿਆ ਵੀ ਇੱਕ ਲੇਡੀਜ਼ ਤੇ ਇੱਕ ਜੈਂਟਸ ਇੱਕ ਘਰ ਦੇ ਵਿੱਚੋਂ ਬਣ ਸਕਦਾ ਮੈਂਬਰ ਸਨਾਤਨ ਧਰਮ ਸਭਾ।
ਹਾਂਜੀ, ਉਹ ਅਸੀਂ ਇਸ ਕਰਕੇ ਕੀਤਾ ਜੀ, ਜੋ ਸਾਡਾ ਮਤਲਬ ਮਤ ਹੈ ਉਹ ਇਹ ਹੈ ਵੀ ਸਾਡੀਆਂ ਭੈਣਾਂ ਹਰ ਵੇਲੇ ਪ੍ਰਮਾਤਮਾ ਦਾ ਭਜਨ ਕਰਦੀਆਂ ਨੇ, ਆਦਮੀ ਹਰ ਵੇਲੇ ਆਪਣੇ ਕਾਰੋਬਾਰ 'ਚ ਵਿਅਸਤ ਰਹਿੰਦਾ ਹੈ। ਵੀ ਇਹ ਸਾਡੀਆਂ ਭੈਣਾਂ ਸਾਡੀਆਂ ਮੈਂਬਰ ਹੋਣਗੀਆਂ, ਉਹਨਾਂ ਨੂੰ ਵੀ ਉਹ ਅਸੀਂ 5 ਸਾਲ ਮਗਰੋਂ ਆਪਣੀ ਮਰਜ਼ੀ ਦਾ ਪ੍ਰਧਾਨ ਚੁਣਾਂਗੇ, ਵੀ ਇਹ ਖਰਾਬ ਪ੍ਰਧਾਨ ਆ ਗਿਆ ਤਾਂ ਨਵਾਂ ਹੋਰ ਚੁਣਾਂਗੇ। ਉਹਨਾਂ ਨੂੰ ਉਤਸ਼ਾਹਤ ਰੱਖਣ ਲਈ ਧਰਮ ਤੇ ਸਾਡੀ ਡਿਊਟੀ ਵਧਜੂਗੀ। ਸਾਡੀ ਭੈਣ ਇੱਥੇ ਜੇ 500 ਆਊਗੀ ਤਾਂ ਮੇਰੀ ਡਿਊਟੀ ਹੋਰ ਵਧਜੂਗੀ, ਉਹਨਾਂ ਦੀ ਸੁਰੱਖਿਆ, ਉਹਨਾਂ ਦੀ ਸੰਤੁਸ਼ਟੀ, ਮਤਲਬ ਮੈਂ ਸਮਾਜ ਨੂੰ ਵੱਡਾ ਜਵਾਬਦੇਹ ਹੋਊਂਗਾ। ਮੈਂ ਫਰਾਖ ਦਿਲੀ ਨਾਲ ਆਪਣੀਆਂ ਭੈਣਾਂ ਨੂੰ ਅਪੀਲ ਕਰਦਾ ਵੀ 500 ਮੈਂਬਰ ਹੋ ਕੇ ਸਭਾ ਦਾ ਉਹ ਸਾਥ ਦੇਣ।
ਜਿਹੜੇ ਭਰਾ ਨੇ ਆਪਣੇ ਰੁੱਸੇ ਬੈਠੇ ਨੇ, ਗਿਲੇ ਸ਼ਿਕਵੇ, ਉਹਨਾਂ ਨੂੰ ਵੀ ਕਹੋਗੇ ਕੁਝ?
ਉਹਨਾਂ ਲਈ ਮੈਂ ਹਰ ਰੋਜ਼ ਕਹਿਣਾ ਮੈਂ ਹੁਣ ਤੁਹਾਨੂੰ ਫੋਨ ਤੇ ਦਿਖਾ ਸਕਦਾ ਵੀ ਕੱਲ੍ਹ ਵੀ ਮੋਹਨ ਲਾਲ ਸਿੰਗਲਾ ਨੂੰ ਮੈंने ਫੋਨ ਕੀਤਾ ਹੈ। 2 ਮਈ ਨੂੰ ਤਿੰਨ ਵਾਰੀ ਡਾਇਲ ਕੀਤਾ ਗਿਆ, ਲੇਕਿਨ ਉਹਨਾਂ ਨੇ ਨਹੀਂ ਮਿਲਾਇਆ। ਮੈਂ ਲਗਾਤਾਰ ਇਹਨੂੰ ਫੋਨ ਕਰਦਾ ਵੀ ਜੇ ਤੈਨੂੰ ਪ੍ਰੋਬਲਮ ਹੈ, ਮੈਨੂੰ ਦੱਸ। ਈਵਨ ਇਹ ਐਡਾ ਵੱਡਾ ਮਤਲਬ ਗੁਨਾਹ ਕਰੀ ਜਾਂਦਾ ਹੈ। ਇਸ ਨੂੰ ਸਮ ਟਾਈਮ ਲਈ ਪ੍ਰਧਾਨ ਬਣਾਇਆ ਗਿਆ ਤੇ ਇਹ ਸਾਡੀ ਲੰਗਰ ਕਮੇਟੀ ਦਾ ਪਰਮਾਨੈਂਟ ਪ੍ਰਧਾਨ ਨਹੀਂ ਹੈ। ਜਿਸ ਵੇਲੇ 12/5 ਨੂੰ ਇਹਨੂੰ ਪ੍ਰਧਾਨ ਬਣਾਇਆ ਹੈ, ਇਹਦੇ 11 ਅਸਤੀਫੇ ਮੇਰੇ ਕੋਲੇ ਆਏ ਨੇ। ਹੁਣ ਲੋਕਾਂ ਨੂੰ ਕਹੀ ਨਾ ਮੇਰੇ ਖਾਲੀ ਕਾਗਜ਼ ਤੇ ਸਾਈਨ ਕਰਾ ਕੇ ਲੈ ਗਿਆ। ਖਾਲੀ ਕਾਗਜ਼ ਤੇ ਮੈਂ ਮੋਹਨ ਲਾਲ ਨਹੀਂ ਵੇਚਣਾ, ਮੈंने ਲੰਗਰ ਬਚਾਉਣਾ ਹੈ। ਉਹ ਮੈਂ ਬਚਾਉਂਦਾ ਰਹੂੰਗਾ। ਉਹ ਖਾਲੀ ਕਾਗਜ਼ ਤੇ ਸਾਈਨ ਕੀਤੇ ਨੇ ਤਾਂ ਵੀ ਠੀਕ ਹੈ, ਭਰੇ ਤੇ ਕੀਤੇ ਨੇ ਤਾਂ ਵੀ ਠੀਕ ਹੈ। ਇਹ ਮੇਰਾ ਮੱਤ ਹੈ, ਮੇਰਾ ਧਰਮ ਹੈ ਇਹ ਵੀ ਕੋਈ ਬੰਦਾ ਸਾਈਨ ਜਿੱਥੇ ਮਰਜ਼ੀ ਕਰਦਾ, ਜੇ ਉਹਨੂੰ ਧਰਮ ਲਈ ਯੂਜ਼ ਕਰ ਦੋ ਤਾਂ ਉਹ ਬੈਨੀਫਿਟ ਹੈ, ਸਮਾਜ ਲਈ ਯੂਜ਼ ਕਰ ਲਓ ਬੈਨੀਫਿਟ ਹੈ। ਜੇ ਉਹਨੂੰ ਮੈਂ ਪਰਸਨਲ ਯੂਜ਼ ਕਰਦਾ, ਉਹ ਮੇਰੇ ਲਈ ਨੁਕਸਾਨਦੇਹ ਹੈ। ਇੱਕ ਮੇਰੇ ਤੇ 10 ਲੱਖ ਰੁਪਏ ਦਾ ਉਹ ਦੋਸ਼ ਲਾਉਂਦੇ ਨੇ ਵੀ ਪ੍ਰਧਾਨ 10 ਲੱਖ ਰੁਪਏ ਰੱਖੀ ਬੈਠਾ ਹੈ। ਉਹ 10 ਲੱਖ ਰੁਪਏ ਮੇਰੇ ਕੋਲ ਇੱਟਾਂ ਲਈ ਆਇਆ ਸੀ, ਡਿਵੈਲਪਮੈਂਟ ਕਰਨੀ ਲੰਗਰ ਕਮੇਟੀ ਦੀ 5 ਵਿੱਘੇ ਜਗ੍ਹਾ ਪਈ ਹੈ ਸੈਂਚੁਰੀ ਮਿਲ ਕੋਲੇ। ਹੁਣ ਦੁਬਾਰਾ ਉਸ ਕਮੇਟੀ ਨੇ, ਸੁਰੇਸ਼ ਜੈਨ ਵਾਲੀ ਕਮੇਟੀ ਨੇ ਦੁਬਾਰਾ ਮੀਟਿੰਗ ਕਰਕੇ ਚਾਰ ਬੰਦੇ ਆਥੋਰਾਈਜ਼ ਕੀਤੇ, ਜਿਹਦੇ 'ਚ ਸੁਸ਼ੀਲ ਜੀ ਦੇ ਭਰਾ ਮੰਗਾ ਜੀ, ਸੁਰੇਸ਼ ਜੈਨ ਜੀ, ਪਰਸ਼ੋਤਮ ਜੀ, ਅੰਮ੍ਰਿਤ ਲਾਲ ਜੀ। ਉਹ ਚਾਰੇ ਬੰਦਿਆਂ ਨੇ ਮੈਨੂੰ ਉਹਨਾਂ ਨੇ ਸੰਪਰਕ ਕੀਤਾ। ਮੈਂ ਉਹਨਾਂ ਨੂੰ 2 ਮਹੀਨਿਆਂ ਦੇ, 2.5 ਮਹੀਨਿਆਂ ਦੇ ਤਿੰਨ 10 ਲੱਖ ਰੁਪਏ ਦੇ ਚੈੱਕ ਦਿੱਤੇ, ਜਿਹੜੇ ਕਿ ਮਹੀਨੇ 2 ਮਹੀਨਿਆਂ 'ਚ ਕਲੀਅਰ ਹੋ ਜਾਣਗੇ। ਸਾਡਾ ਕੋਈ ਵੀ, ਮੈਂ ਇਸ ਲੰਗਰ ਕਮੇਟੀ ਨੂੰ ਇਹ ਗੱਲ ਕਹਿ ਸਕਦਾ ਵੀ 1983 ਤੋਂ 1 ਨੰਬਰ ਪਰਚੀ ਮੇਰੀ ਸੀ। 1998 ਚ ਲੰਗਰ ਸ਼ੁਰੂ ਹੋਇਆ ਬਾਬਾ ਅਮਰਨਾਥ ਦਾ, ਉਹਦੀ 1 ਨੰਬਰ ਪਰਚੀ ਮੇਰੀ ਸੀ। ਜਦੋਂ ਵੀ ਲੰਗਰ ਦੇ ਵਿੱਚ ਕਿਸੇ ਵੇਲੇ ਵੀ ਵਿਵਸਥਾ 'ਚ ਕਮੀ ਆਈ ਹੈ, ਤਾਂ ਉਹਦਾ ਭਾਰ ਮੈਂ ਅੱਗੇ ਹੋ ਕੇ ਨਿਭਾ ਕੇ ਉਹਨੂੰ ਪੋਜ਼ਿਟਿਵ ਕਰਨ 'ਚ ਪੂਰਾ ਪ੍ਰਯਾਸ ਕੀਤਾ ਹੈ। ਭਗਵਾਨ ਹਨੂਮਾਨ ਜੀ ਦੀ ਮੇਰੇ ਤੇ ਕਿਰਪਾ ਰਹੀ ਹੈ। ਮੈਂ ਹੁਣ ਦੁਬਾਰਾ ਫੇਰ ਭਗਵਾਨ ਹਨੂਮਾਨ ਜੀ ਨੂੰ ਉਹਨਾਂ ਦੇ ਚਰਨਾਂ 'ਚ ਧਿਆਨ ਕਰਕੇ ਉਹਨਾਂ ਨੂੰ ਅਪੀਲ ਕਰਦਾ ਵੀ ਪਰਮਾਤਮਾ ਉਹਨਾਂ ਨੂੰ ਸਾਨੂੰ ਲੰਗਰ ਲਾਉਣ ਦਾ, ਜਾਂ ਉਹ ਆਪ ਲਾਉਣ, ਸਾਡੇ ਨਾਲ ਲਾਉਣ, ਉਹਨਾਂ ਨੂੰ ਇਸ ਗੱਲ ਲਈ ਉਹਨਾਂ ਦੇ ਮਨ ਦੇ ਵਿੱਚ ਮਿਹਰ ਪਾਵੇ।